ਮੇਰਾ ਨਾਮ ਗੁਰਮੁਖ ਸਿੰਘ।
ਗੁਰਮੁਖ ਸਿੰਘ ਜੀ, ਕੀ ਗੱਲ ਹੋਈ ਸੀਗੀ? ਤੁਸੀਂ ਇੱਥੇ ਪਹੁੰਚੇ ਹੋ, ਪੁਲਿਸ ਵੀ ਆਈ ਸੀਗੀ ਹੁਣੀ।
ਮੈਨੂੰ ਕਿਸੇ ਦੇ ਫੋਨ ਆਇਆ ਸੀਗਾ ਕਿ ਘਰਾਟਾਂ ਤੇ ਕੋਈ ਭਰੂਣ ਪਿਆ ਹੈਗਾ, ਨਹਿਰ 'ਚ ਤਰਦਾ ਪਿਆ। ਨਹਿਰ ਨਹੀਂ, ਇਹ ਗੰਦਾ ਨਾਲਾ ਹੀ ਆ ਇਸ ਵੇਲੇ ਤਾਂ, ਆਪਾਂ ਨਹਿਰ ਹੀ ਕਹਿੰਦੇ, ਗੰਦਾ ਨਾਲਾ ਆ। ਤੇ ਮੈਨੂੰ ਉਸ ਕਰਕੇ ਮੈਂ ਇੱਧਰ ਆਇਆ ਸੀਗਾ ਤੇ ਇੱਥੇ ਦੇਖਿਆ ਕਿ ਇੱਕ ਮਤਲਬ ਤਕਰੀਬਨ ਬੱਚਾ ਪੂਰਾ ਹੋ ਚੁੱਕਾ ਸੀਗਾ, 7-8 ਮਹੀਨੇ ਦਾ ਹੋਏਗਾ ਬੱਚਾ, ਤੇ ਜਿਹੜਾ ਇਸ ਗੰਦੇ ਪਾਣੀ ਵਿੱਚ ਤੈਰ ਰਿਹਾ ਸੀਗਾ। ਤੇ ਉਹਨੂੰ ਫਿਰ ਇੱਥੇ ਪੁਲਿਸ ਵਾਲੇ ਵੀ ਆਏ ਸੀਗੇ ਤੇ ਉਹਨਾਂ ਨੂੰ ਕੱਢ ਕੇ ਅਸੀਂ, ਮੈਂ ਪੁਲਿਸ ਵਾਲੇ ਜਿਹੜੇ ਹੈਗੇ ਆ ਬੱਚੇ ਨੂੰ ਮੇਰੇ ਖਿਆਲ ਸ਼ਾਇਦ ਹਸਪਤਾਲ ਲੈ ਕੇ ਜਾਣਗੇ ਭਰੂਣ ਨੂੰ, ਤੇ ਉਹ ਤੋਂ ਬਾਅਦ ਜੋ ਵੀ ਕਾਰਵਾਈ ਹੋਗੀ ਉਹ ਹੋਏਗੀ। ਤੇ ਲੋਕਾਂ ਨੂੰ ਵੀ ਚਾਹੀਦਾ ਹੈ ਤੇ ਕਿ ਇਹਦੇ ਜਿਹੜਾ ਨਾਲਾ, ਗੰਦਾ ਨਾਲਾ ਬਣਿਆ ਹੈ, ਇਹਦੀ ਸਫਾਈ ਵੀ ਕਰਾਈ ਜਾਵੇ ਤੇ ਇਹਦੇ ਆਸੇ-ਪਾਸੇ ਜਿੰਨਾ ਵੀ ਆ ਕੂੜਾ ਕਰਕਟ ਉਹ ਵੀ ਚੁਕਾਇਆ ਜਾਵੇ, ਕਿਉਂਕਿ ਕਾਂਜਲੀ।
ਤੁਸੀਂ ਇੱਕ ਸਮਾਜ ਸੇਵੀ ਹੋ, ਤੁਸੀਂ ਹਰ ਜਗ੍ਹਾ ਪਹੁੰਚਦੇ ਵੀ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ ਇਦਾਂ ਦੀ ਕਾਨੂੰਨ ਜਿਹੜੀ ਆ ਹਰਕਤ ਜਿਹੜੀ ਆ ਕੀਤੀ ਜਾਂਦੀ ਲੋਕਾਂ ਵੱਲੋਂ ਕਿ ਅੱਜ ਵੀ, ਕਿਉਂਕਿ ਪਤਾ ਲੱਗਾ ਅੱਗੇ ਵੀ ਇਦਾਂ ਦੀ ਹਰਕਤਾਂ ਜਿਹੜੀਆਂ ਹੋ ਚੁੱਕੀਆਂ, ਕੀ ਕਹੋਗੇ?
ਦੇਖੋ, ਅੱਗੇ ਕਾਂਜਲੀ ਵੀ ਹੋਈ, ਦੋ ਤਿੰਨ ਹੋਈਆਂ ਹੈਗੀਆਂ, ਤੇ ਉਦੋਂ ਵੀ ਐਡਾ ਕੀ ਬੱਚਾ ਜਿਹੜਾ ਸੀਗਾ, ਮ੍ਰਿਤਕ ਬੱਚਾ ਮਿਲਿਆ ਸੀਗਾ। ਤੇ ਹੁਣ ਉਸ ਤੋਂ ਬਾਅਦ ਵੀ ਇੱਕ ਦੋ ਇਸੇ ਏਰੀਏ 'ਚ ਹੋਈਆਂ ਵਾਰਦਾਤਾਂ, ਲੇਕਿਨ ਕੋਈ ਕਿਸੇ ਦਾ ਨਾ ਜ਼ਿਲ੍ਹਾ ਪ੍ਰਸ਼ਾਸਨ ਦਾ ਕਿਸੇ ਦਾ ਧਿਆਨ ਹੈ ਤੇ ਨਾ ਕਿਸੇ ਹੋਰ ਮਹਿਕਮੇ ਦਾ ਧਿਆਨ ਹੈ। ਤੇ ਇਹ ਤਾਂ ਇੱਥੇ ਜਿਹੜੇ ਘਰਾਟਾਂ ਤੇ ਨਸ਼ਈ ਬਹਿੰਦੇ ਆ, ਕਿਉਂਕਿ ਨਸ਼ੇ ਦਾ ਅੱਡਾ ਬਣ ਚੁੱਕਾ ਘਰਾਟ, ਕਰੋੜਾਂ ਰੁਪਇਆ ਲੱਗਾ, ਇਹ ਨਸ਼ੇ ਦਾ ਅੱਡਾ ਬਣ ਚੁੱਕਾ ਹੈ। ਉਹ ਕਿਸੇ ਨਸ਼ਈ ਨੇ ਇਹਨੂੰ ਦੇਖਿਆ ਭਰੂਣ ਨੂੰ ਤੇ ਉਹਨੇ ਅੱਗੇ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਪੁਲਿਸ ਵਾਲਾ ਆਏ ਤੇ ਮੈਨੂੰ ਵੀ ਪਤਾ ਲੱਗਾ ਤੇ ਮੈਂ ਵੀ ਇੱਥੇ ਪਹੁੰਚਿਆ ਹੈਗਾ।
ਮਾਮਲਾ ਜਿਹੜਾ ਜੰਮੂ ਪੈਲਸ ਦਾ ਲੱਗਾ।
ਅੱਜ ਜੰਮੂ ਪੈਲਸ ਗੰਦੇ ਨਾਲੇ ਚੋਂ ਇੱਕ ਨਵਜਾਤ ਸ਼ੀਸ਼ੂ ਦਾ ਭਰੂਣ ਮਿਲਿਆ, ਜਿਹਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਹਾਂ। ਨਵਜਾਤ ਸ਼ੀਸ਼ੂ ਦਾ ਭਰੂਣ ਜਿਹੜਾ ਪਾਣੀ ਦੇ ਵਿੱਚ ਤੈਰਦਾ ਆ, ਉਹਨੂੰ ਅਸੀਂ ਬਾਹਰ ਕਢਾ ਕੇ ਤਾਂ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਹੈ।
ਤੇ ਸਰ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਸਾਨੂੰ ਕਿਸੇ ਨੇ, ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਉੱਥੇ ਇੱਕ ਭਰੂਣ ਆ ਜੀ। ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਭਰੂਣ ਸਾਨੂੰ ਮਿਲਿਆ ਜੀ ਉੱਥੋਂ।
ਤੇ ਹੁਣ ਅੱਗੇ ਦੀ ਕਾਰਵਾਈ ਕੀ ਕਰਨੀ ਜੀ?
ਅੱਗੇ ਅਸੀਂ FIR launch ਕਰਤੀ ਹੈ ਜੀ 318 IPC ਤਹਿਤ। ਅੱਗੇ ਜਿਹੜੀ ਹੈ ਤਫਤੀਸ਼ ਦੇ ਕਰਾਂਗੇ ਜੀ।
ਠੀਕ। ਤੇ ਸਰ, ਜਿਹੜਾ ਵਾ ਭਰੂਣ ਆ ਉਹਨੂੰ ਫਿਰ ਕਿੱਥੇ, ਸਿਵਲ ਹਸਪੀਟਲ ਵਗੈਰਾ ਕਿੱਥੇ?
ਹਾਂਜੀ, ਇਹਨੂੰ ਆਪਾਂ ਸਿਵਲ ਹਸਪੀਟਲ ਰੱਖ ਦਿੱਤਾ। ਇਹਦਾ ਮੈਡੀਕਲ ਕਰਾਉਣ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਠੀਕ।